ਇੱਕ ਰਾਜਾ ਸ਼ਿਕਾਰ ਖੇਡਣ ਲਈ ਜਾਂਦਾ ਹੈ। ਜਦੋਂ ਜੰਗਲ ਵਿੱਚ ਜਾਂਦਾ ਤੇ ਆਪਣੇ ਸੈਨਿਕਾਂ ਨਾਲੋਂ ਵਿਛੜ ਜਾਂਦਾ ਹੈ, ਰਸਤਾ ਭਟਕ ਜਾਂਦਾ ਹੈ, ਕੋਈ ਰਸਤਾ ਨਹੀਂ ਮਿਲਦਾ। ਬੜੀ ਦੂਰ ਕੱਲਾ ਘੋੜੇ ਤੇ ਸਵਾਰ ਹੈ, ਬੜੀ ਦੂਰ ਇੱਧਰ ਉੱਧਰ ਘੁੰਮਦਾ ਹੈ, ਪਰ ਕਿਤੋਂ ਪਾਣੀ ਵੀ ਨਜ਼ਰ ਨਹੀਂ ਆ ਰਿਹਾ, ਕਿਤੇ ਕੋਈ ਜੰਗਲ ਦੇ ਵਿੱਚ ਪਾਣੀ ਨਹੀਂ ਦਿਸ ਰਿਹਾ। ਪਿਆਸ ਬੜੀ ਲੱਗਦੀ ਹੈ। ਪਿਆਸ ਜਦੋਂ ਲੱਗੀ, ਹੁਣ ਬਸ ਇੱਕੋ ਹੀ ਫਿਕਰ ਲੱਗਿਆ ਹੋਇਆ ਕਿ ਪਾਣੀ ਦੀ ਘੁੱਟ ਕਿਤੋਂ ਮਿਲ ਜਾਏ ਤੇ ਜਾਨ ਬਚ ਰਵੇ। ਜੰਗਲ ਵਿੱਚ ਭਟਕਦਾ ਫਿਰਦਾ, ਕਦੇ ਇੱਧਰ ਜਾਂਦਾ ਹੈ, ਕਦੇ ਇੱਧਰ ਜਾਂਦਾ ਹੈ। ਤਾਂ ਕੀ ਵੇਖਦਾ, ਇੱਕ ਲੱਕੜਹਾਰਾ ਆਪਣੀ ਕੁਹਾੜੀ ਲੈ ਕੇ ਤੇ ਲੱਕੜਾਂ ਕੱਟ ਰਿਹਾ ਹੁੰਦਾ ਹੈ। ਉਹਦੇ ਕੋਲ ਚਲਿਆ ਜਾਂਦਾ ਹੈ। ਵੇਖਿਆ, ਹੁਣ ਪਹਿਲਾਂ ਕਦੇ ਵੇਖਿਆ ਨਹੀਂ, ਇਹ ਕੌਣ ਹੋ ਸਕਦਾ, ਕੋਈ ਆਮ ਤੇ ਹੈ ਨਹੀਂ। ਬੜੀ ਮਹਿੰਗੀ ਪੁਸ਼ਾਕ ਪਾਈ ਹੈ ਤੇ ਬੜੇ ਮਹਿੰਗੇ ਬਸਤਰ ਪਾਏ ਹੈ, ਪਰ ਹੈ ਇਕੱਲਾ ਹੈ, ਕੌਣ ਹੋ ਸਕਦਾ? ਨੇੜੇ ਗਿਆ ਤੇ ਜਦੋਂ ਪੁੱਛਿਆ, ਲੱਕੜਹਾਰਾ ਕਹਿੰਦਾ ਮੈਂ ਪਹਿਚਾਣਿਆ ਨਹੀਂ, ਕੋਈ ਖਾਸ ਆਦਮੀ ਲੱਗਦੇ ਹੋ। ਉਹ ਕਹਿਣ ਲੱਗਾ, ਇਹ ਮੈਂ ਤੈਨੂੰ ਫੇਰ ਦੱਸਾਂਗਾ, ਪਹਿਲਾਂ ਤੂੰ ਮੈਨੂੰ ਇੱਦਾਂ ਦੱਸ ਵੀ ਤੇਰੇ ਕੋਲ ਪਾਣੀ ਹੈ ਤਾਂ ਪਾਣੀ ਮੈਨੂੰ ਪਿਆ ਦੇ, ਮੇਰੀ ਜਾਨ ਨਿਕਲ ਰਹੀ ਹੈ ਪਾਣੀ ਤੋਂ ਬਿਨਾਂ, ਮੈਨੂੰ ਪਾਣੀ ਪਿਆਓ। ਕਹਿੰਦਾ ਪਾਣੀ ਹੈ, ਅਸੀਂ ਨਾਲ ਹੀ ਲੈ ਕੇ ਆਉਂਦੇ ਹਾਂ, ਇੱਥੇ ਜੰਗਲ ਵਿੱਚ ਕਿਤੇ ਪਾਣੀ ਨਹੀਂ ਹੈ। ਉਹਦੇ ਕੋਲ ਇੱਕ ਪਾਣੀ ਵਾਲਾ ਘੜਾ ਸੀ ਛੋਟਾ ਜਿਹਾ, ਉਹਦੇ ਵਿੱਚ ਬੜਾ ਸੀਤਲ ਤੇ ਠੰਡਾ ਜਲ ਸੀ। ਇਹ ਪਰਮਾਤਮਾ ਦੀ ਬਹੁਤ ਵੱਡੀ ਦਾਤ ਹੈ, ਸਾਨੂੰ ਪਾਣੀ ਮਿਲ ਰਿਹਾ, ਹਵਾ ਮਿਲ ਰਹੀ ਹੈ, ਇਹ ਬਹੁਤ ਵੱਡੀ ਦਾਤ ਹੈ। ਪਵਨ Guru ਪਾਣੀ ਪਿਤਾ ਮਾਤਾ ਧਰਤ ਮਹੱਤ। ਸੀਤਲ ਜਲ ਪਰਮਾਤਮਾ ਨੇ ਕਿਹਾ, ਪਰਮਾਤਮਾ ਨੇ ਦਿੱਤਾ ਹੈ।
ਜਦੋਂ ਰਾਜੇ ਨੇ ਠੰਡਾ ਜਲ ਛਕਿਆ, ਰਾਜਾ ਪ੍ਰਸੰਨ ਹੋ ਗਿਆ। ਕਹਿੰਦਾ ਹੁਣ ਪੁੱਛ ਕੀ ਪੁੱਛਦਾ ਹੈ? ਕਹਿੰਦਾ ਜੀ ਕੌਣ ਹੋ ਤੁਸੀਂ? ਬੜੀ ਮਹਿੰਗੀ ਪੁਸ਼ਾਕ ਪਾਈ ਹੋਈ ਹੈ, ਹੀਰੇ ਜਵਾਹਰਾਤ ਗਲ ਵਿੱਚ ਪਾਏ ਹੋਏ ਆ, ਘੋੜਾ ਵੀ ਬੜਾ ਸੋਹਣਾ ਤੁਹਾਡੇ ਕੋਲ। ਕਹਿੰਦਾ ਮੈਂ ਬਾਦਸ਼ਾਹ ਹਾਂ ਇਸ ਰਿਆਸਤ ਦਾ, ਇਲਾਕੇ ਦਾ ਰਾਜਾ ਹਾਂ। ਸ਼ਿਕਾਰ ਖੇਡਣ ਲਈ ਆਏ ਸੀ ਤੇ ਮੈਂ ਸੈਨਿਕਾਂ ਨਾਲੋਂ ਵਿਛੜ ਗਿਆ। ਕਹਿੰਦੇ ਮੱਥਾ ਟੇਕਣ ਲੱਗ ਪਿਆ। ਕਹਿੰਦਾ ਮੱਥਾ ਨਾ ਟੇਕ, ਮੈਂ ਦੁਨਿਆਵੀ ਰਾਜਾ ਹਾਂ, ਕੋਈ ਰੱਬ ਦਾ ਰੂਪ ਜਾਂ ਪਰਮਾਤਮਾ ਨਹੀਂ ਹਾਂ, ਪਰ ਤੂੰ ਬੜੀ ਕਿਰਪਾ ਕੀਤੀ, ਅੱਜ ਮੇਰੀ ਜਾਨ ਬਚਾਈ ਹੈ, ਮੈਨੂੰ ਪਾਣੀ ਪਿਆਇਆ, ਮੈਂ ਤੇਰਾ ਬਹੁਤ ਸ਼ੁਕਰਾਨਾ ਕਰਦਾ। ਤੇ ਜਦੋਂ ਰਾਜਾ ਜਾਣ ਲੱਗਿਆ, ਕਹਿੰਦਾ ਇੱਦਾਂ ਕਰੀ, ਤੂੰ ਮੇਰੇ ਰਾਜ ਮਹਿਲ ਵਿੱਚ ਆਈ, ਫਿਰ ਉੱਥੇ ਆਪਾਂ ਤੇਰੇ ਨਾਲ ਗੱਲ ਕਰਾਂਗੇ। ਦੱਸਿਆ ਫਲਾਣੀ ਜਗ੍ਹਾ ਪਹੁੰਚਣਾ ਹੈ। ਤੇ ਘਰ ਜਾ ਕੇ ਗੱਲ ਕੀਤੀ ਉਹਨੇ ਕਿ ਮੈਨੂੰ ਰਾਜਾ ਮਿਲਿਆ ਤੇ ਮੈਨੂੰ ਕਹਿਣ ਦਾ ਸੀ ਵੀ ਰਾਜ ਮਹਿਲ ਵਿੱਚ ਆ, ਮੈਂ ਉਹਨੂੰ ਪਾਣੀ ਛਕਾਇਆ, ਜਲ ਛਕਾਇਆ। ਉਹ ਲੱਕੜਹਾਰੇ ਦੇ ਘਰ ਵਾਲੀ ਕਹਿੰਦੀ ਵੀ ਜਾ ਰਾਜ ਮਹਿਲ ਵਿੱਚ ਜਾ, ਰਾਜਾ ਹੈ, ਕੀ ਪਤਾ ਕੀ ਬਖਸ਼ ਦੇ, ਕੀ ਦੇ ਦੇ, ਗਰੀਬ ਬੜੇ ਆ, ਲੱਕੜਾਂ ਕੱਟ ਕੇ ਸਮਾਂ ਲੰਘਾਉਂਦੇ ਆ, ਜਾ ਰਾਜ ਮਹਿਲ ਵਿੱਚ। ਕਹਿੰਦੇ ਰਾਜ ਮਹਿਲ ਵਿੱਚ ਗਿਆ ਨਾ ਲੱਕੜਹਾਰਾ, ਜਦੋਂ ਉਰਲੇ ਪਾਸੇ ਗੇਟ ਤੇ ਰੁਕ ਗਿਆ। ਕਹਿੰਦਾ ਜੀ ਮੈਂ ਰਾਜੇ ਨੂੰ ਮਿਲਣਾ ਆ। ਉਹ ਜਿਹੜੇ ਸੈਨਿਕ ਪਹਿਰੇਦਾਰ ਖੜੇ ਸੀ, ਉਹ ਕਹਿੰਦੇ ਵੀ ਕੱਪੜੇ ਬੜੇ ਸਾਦੇ ਪਾਏ ਹੋਏ ਸੀ। ਕਹਿੰਦੇ ਪਤਾ ਕਰਦੇ ਆ ਵੀ ਤੈਨੂੰ ਰਾਜਾ ਮਿਲਣਾ ਚਾਹੁੰਦਾ ਵੀ ਹੈ ਕਿ ਨਹੀਂ। ਕਈ ਵਾਰੀ ਪ੍ਰੇਮ ਨਹੀਂ ਦੇਖਦੇ ਅਸੀਂ, ਕੱਪੜੇ ਵੇਖਦੇ ਹਾਂ। ਅੰਦਰ ਪ੍ਰੀਤ ਕਿੰਨੀ ਹੈ, ਅੰਦਰ ਦਇਆ ਕਿੰਨੀ ਹੈ, ਬੰਦੇ ਦੀ ਸੋਚ ਕਿਹੋ ਜਿਹੀ ਹੈ, ਉਹ ਕੱਪੜਿਆਂ ਤੋਂ ਪਤਾ ਨਹੀਂ ਲੱਗਦਾ। ਕੱਪੜੇ ਆ, ਮਹਿੰਗੇ ਵਸਤਰ ਹੈ, ਕੋਈ ਵੀ ਪਾ ਸਕਦਾ ਹੈ। ਕੱਪੜੇ ਸਾਦੇ ਹੈ। ਕਹਿੰਦੇ ਪੁੱਛ ਲਈਏ, ਕੀ ਕਹੀਏ ਜਾ ਕੇ? ਜਾ ਕੇ ਰਾਜੇ ਨੂੰ ਕਹੋ ਕਿ ਜੋ ਤੁਹਾਨੂੰ ਪਹਿਲਾਂ ਮਿਲਿਆ ਲੱਕੜਹਾਰਾ, ਉਹ ਮਿਲਣ ਵਾਸਤੇ ਆਇਆ।
ਜਦੋਂ ਜਾ ਕੇ ਦੱਸਿਆ ਕਿ ਰਾਜਨ, ਇੱਕ ਲੱਕੜਹਾਰਾ ਗਰੀਬ ਤੁਹਾਨੂੰ ਮਿਲਣ ਵਾਸਤੇ ਆਇਆ ਹੈ, ਤੁਸੀਂ ਕਹੋ ਤੇ ਬੁਲਾ ਦਿੰਦੇ ਆ। ਜਦੋਂ ਸੁਣਿਆ, ਰਾਜਾ ਕਹਿੰਦਾ ਛੇਤੀ ਬੁਲਾਓ, ਮੈਂ ਜਾਣਦਾ ਉਹਨੂੰ। ਜਦੋਂ ਬੁਲਾਇਆ ਤੇ ਲੱਕੜਹਾਰੇ ਨੇ ਨਮਸਕਾਰ ਕੀਤੀ, ਮਹਾਰਾਜ ਮੈਂ ਆਇਆ ਤੁਹਾਡੇ ਕੋਲ, ਤੁਸੀਂ ਬੁਲਾਇਆ ਸੀ, ਦੱਸੋ ਕੀ ਹੁਕਮ ਹੈ? ਆਪਣੇ ਵਜ਼ੀਰ ਨੂੰ ਕਹਿਣ ਲੱਗਾ ਰਾਜਾ, ਆਪਣੇ ਵਜ਼ੀਰ ਨਾਲ ਰਾਏ ਕਰਦਾ ਹੈ, ਕਹਿੰਦਾ ਇਹਨੇ ਮੈਨੂੰ ਪਾਣੀ ਪਿਆਇਆ ਬੜਾ ਠੰਡਾ, ਮੈਨੂੰ ਪਿਆਸ ਬਹੁਤ ਲੱਗੀ ਸੀ ਤੇ ਆਪਾਂ ਕੀ ਦੇ ਦਈਏ? ਹੁਣ ਵਜ਼ੀਰ ਨੂੰ ਖਾਣ ਪੀਣ ਨੂੰ ਮਿਲਦਾ ਸੀ ਸਭ ਕੁਛ, ਉਹ ਕੀ ਜਾਣਦਾ ਸੀ ਪਾਣੀ ਦੀ ਕੀਮਤ ਨੂੰ। ਕਹਿੰਦਾ ਪਾਣੀ ਤਾਂ ਪਿਆ ਜੀ, ਕਿੱਡੀ ਕੀ ਗੱਲ ਹੈ, ਇੱਥੋਂ ਦੇ ਦਿਓ ਕੁਛ ਨਾ ਕੁਛ ਮਾੜਾ ਮੋਟਾ, ਪਾਣੀ ਤਾਂ ਪਿਆ। ਉਹ ਰਾਜਾ ਕਹਿੰਦਾ ਤੂੰ ਪਾਣੀ ਨੂੰ ਐਵੇਂ ਸਮਝਦਾ ਹੈ, ਮੇਰੀ ਜਾਨ ਨਿਕਲ ਰਹੀ ਸੀ, ਪਾਣੀ ਨਾ ਹੁੰਦਾ ਮੈਂ ਮਰ ਸਕਦਾ ਸੀ, ਮੈਨੂੰ ਚੱਕਰ ਆ ਰਹੇ ਸੀ। ਰਾਜਾ ਕਹਿੰਦਾ ਗੱਲ ਸੁਣ, ਕੋਈ ਮਠਾਈ ਖਵਾ ਦੇ ਸ਼ੁਕਰਾਨਾ ਕਰੀ ਨਾ ਕਰੀ, ਕੋਈ ਚਾਹ ਪਿਆ ਦੇ ਸ਼ੁਕਰਾਨਾ ਕਰੀ ਨਾ ਕਰੀ, ਕੋਈ ਦੁੱਧ ਛਕਾ ਦੇ ਸ਼ੁਕਰਾਨਾ ਕਰੀ ਨਾ ਕਰੀ, ਪਰ ਜੇ ਪਾਣੀ ਦਾ ਗਲਾਸ ਤੈਨੂੰ ਕਿਸੇ ਨੇ ਦੇਤਾ ਨਾ, ਉਹਦਾ ਸ਼ੁਕਰਾਨਾ ਤੂੰ ਜ਼ਰੂਰ ਕਰੀ। ਪਾਣੀ ਇੱਕ ਐਡੀ ਵੱਡੀ ਦਾਤ ਹੈ ਪਰਮਾਤਮਾ ਦੀ, ਤਾਂ ਹੀ ਤੇ ਅੱਜ ਝਗੜੇ ਚੱਲਦੇ ਆ ਨਾ। ਪਾਣੀ ਸਾਡਾ ਸ਼ੁੱਧ ਹੋਣਾ ਚਾਹੀਦਾ, ਪਵਨ ਗੁਰੂ ਪਾਣੀ ਪਿਤਾ। ਉਹ ਕਹਿੰਦਾ ਕੋਈ ਮਠਾਈ ਖਵਾ ਦੇ ਸ਼ੁਕਰਾਨਾ ਕਰੀ ਨਾ ਕਰੀ, ਕੋਈ ਚਾਹ ਪਿਆ ਦੇ ਸ਼ੁਕਰਾਨਾ ਕਰੀ ਨਾ ਕਰੀ, ਕੋਈ ਦੁੱਧ ਛਕਾ ਦੇ ਸ਼ੁਕਰਾਨਾ ਕਰੀ ਨਾ ਕਰੀ, ਪਰ ਜੇ ਕੋਈ ਪਾਣੀ ਛਕਾ ਦੇ ਨਾ ਤੈਨੂੰ ਪਾਣੀ ਦਾ ਗਲਾਸ, ਉਹਦਾ ਸ਼ੁਕਰਾਨਾ ਕਰਨਾ ਨਾ ਭੁੱਲੀਂ। ਆਖੋ ਸਤਨਾਮ। ਪਾਣੀ ਨਾ ਮਿਲੇ ਬੰਦੇ ਦੀ ਜਾਨ ਨਿਕਲ ਸਕਦੀ ਹੈ, ਮੈਨੂੰ ਪਤਾ ਹੈ। ਇਹਨੇ ਮੈਨੂੰ ਮਰਦੇ ਨੂੰ ਪਾਣੀ ਛਕਾਇਆ, ਮਰਦੇ ਨੂੰ ਜਲ ਛਕਾਇਆ, ਮੇਰੀ ਜਾਨ ਬਚ ਗਈ। ਵਜ਼ੀਰ ਕਹਿੰਦਾ ਤੁਹਾਡੀ ਜਾਨ ਬਚਾਈ ਹੈ, ਜੋ ਮਰਜ਼ੀ ਦੇ ਦਿਓ ਜੀ। ਹੁਣ ਗੱਲ ਹੈ ਪਿਆਰਿਓ ਪਰਖ ਦੀ, ਗੱਲ ਤੇ ਗਿਆਨ ਪ੍ਰਾਪਤ ਕਰਨਾ ਹੁੰਦਾ ਕਿ ਕੀ ਮਿਲਦਾ ਇਹਦੇ ਵਿੱਚੋਂ। ਹੁਣ ਰਾਜਾ ਕਹਿੰਦਾ ਵੀ ਇਦਾਂ ਕਰੋ, ਇਹਨੂੰ ਇੱਕ ਚੰਦਨ ਦਾ ਬਾਗ ਦੇ ਦਿੰਨੇ ਆ, ਕਈ ਪੀੜ੍ਹੀਆਂ ਤੱਕ ਇਹਦਾ ਕੰਮ ਚੱਲਦਾ ਰਹੇਗਾ।
ਇਹਦੇ ਕੋਲ ਅਮੀਰੀ ਆ ਜਾਏਗੀ, ਬੜਾ ਗਰੀਬ ਹੈ। ਹੁਣ ਰਾਜੇ ਨੇ ਕਹਿ ਦਿੱਤਾ ਕਿ ਉਹ ਜਿਹੜਾ ਬਾਗ ਹੈ ਚੰਦਨ ਦਾ, ਉਹ ਤੇਰਾ ਆ, ਜਾ ਆਪਣਾ ਬਾਗ ਸਾਂਭ। ਹੁਣ ਆਮ ਲੱਕੜਾਂ ਕੱਟਦਾ ਸੀ, ਭੋਲਾ ਭਾਲਾ ਸੀ। ਇਹ ਕੰਮ ਪਤਾ ਕੀ ਕਰਦਾ ਸੀ? ਲੱਕੜਾਂ ਕੱਟ ਕੇ ਉਹਦੇ ਕੋਲੇ ਬਣਾਉਂਦਾ ਸੀ ਤੇ ਕੋਲੇ ਵੇਚਦਾ ਸੀ। ਕੋਲੇ ਬਣਾ ਕੇ ਵੇਚਦਾ ਸੀ ਲੱਕੜਾਂ ਦੇ। ਕਹਿੰਦਾ ਜੀ ਠੀਕ ਆ। ਹੁਣ ਰਾਜੇ ਨੂੰ ਕੁਝ ਕਹਿ ਵੀ ਨਹੀਂ ਸਕਦਾ ਸੀ। ਕਹਿੰਦਾ ਜੀ ਚਲੋ ਕੋਈ ਗੱਲ ਨਹੀਂ, ਪਹਿਲਾਂ ਵੀ ਲੱਕੜਾਂ ਨਾਲ ਮੱਥਾ ਮਾਰਦੇ ਸੀ, ਹੁਣ ਵੀ ਤੁਸੀਂ ਲੱਕੜਾਂ ਹੀ ਦੇਤੀਆਂ, ਚੱਲ ਠੀਕ ਹੈ ਬਸ। ਕਹਿੰਦਾ ਹੁਣ ਵੀ ਘਰ ਵਾਲੀ ਨੂੰ ਜਾ ਕੇ ਕਹਿੰਦਾ ਵੀ ਬਹੁਤਾ ਕੁਛ ਤੇ ਦਿੱਤਾ ਨਹੀਂ, ਬਸ ਬਾਗ ਹੈ, ਲੱਕੜਾਂ ਖੜੀਆਂ ਉੱਥੇ, ਜਿੱਥੇ ਹੋਰ ਦਰਖਤ ਖੜੇ ਹੁੰਦੇ ਆ ਉੱਥੇ ਹੋਰ ਖੜੇ ਆ, ਪਰ ਇੰਨੀ ਕੁ ਗੱਲ ਜ਼ਰੂਰ ਆ, ਉਹ ਆਪਣਾ ਬਣ ਗਿਆ, ਉੱਥੇ ਹੀ ਘਰ ਬਣਾ ਲਾਂਗੇ ਤੇ ਲੱਕੜਾਂ ਕੱਟ ਕੱਟ ਵੇਚੀ ਜਾਵਾਂਗੇ। ਭਾਵ ਲੱਕੜ ਨੂੰ ਪਰਖ ਨਹੀਂ ਸਕਿਆ। ਇਹਨੇ ਕੀ ਕੀਤਾ? ਲੱਕੜ ਵੱਢਿਆ ਕਰੇ, ਕੋਲੇ ਬਣਾਇਆ ਕਰੇ ਤੇ ਵੇਚ ਦਿਆ ਕਰੇ। ਐਦਾਂ ਕਰਦਾ ਰਿਹਾ ਤੇ ਚੰਦਨ ਦਾ ਬਾਗ ਇਹਨੇ ਸਾਰਾ ਉਜਾੜਤਾ। ਕੋਲੇ ਬਣਾ ਤੇ ਚੰਦਨ ਦੇ ਬਾਗ ਦੇ, ਇੱਕ ਦਸਤਾ ਕੁਹਾੜੀ ਦੇ ਵਿੱਚ ਬਾਹਾਂ ਪਾਇਆ ਹੋਇਆ, ਬਸ ਉਹ ਰਹਿ ਗਿਆ ਇਕੱਲਾ। ਉਹ ਇੱਕ ਦਿਨ ਲੰਘਦੇ ਲੰਘਦੇ ਰਾਜੇ ਨੇ ਸੋਚਿਆ ਕਿ ਲੱਕੜਹਾਰੇ ਦਾ ਵੇਖੀਏ ਕੀ ਬਣਿਆ, ਉਹਨੂੰ ਬਾਗ ਦਿੱਤਾ ਸੀ ਆਪਾਂ। ਉਹ ਜਦੋਂ ਰਾਜੇ ਨੇ ਜਾ ਕੇ ਵੇਖਿਆ ਕਿ ਬਾਗ ਤਾਂ ਇੱਥੇ ਕਿਤੇ ਦਿਸਦਾ ਹੀ ਨਹੀਂ, ਕੋਈ ਲੱਕੜ ਨਹੀਂ ਦਿਸਦੀ। ਕਹਿੰਦੇ ਜਦੋਂ ਜਾ ਕੇ ਨਾ ਲੱਕੜਹਾਰੇ ਨੂੰ ਪੁੱਛਦਾ, ਕਹਿੰਦਾ ਮਿਲੀਏ ਉਹਨੂੰ, ਬਈ ਬਾਗ ਦਿੱਤਾ ਸੀ ਤੈਨੂੰ, ਕਿੱਥੇ ਗਿਆ? ਕਹਿੰਦਾ ਜੀ ਕਾਫੀ ਟਾਈਮ ਕੰਮ ਆਉਂਦਾ ਰਿਹਾ, ਵਧੀਆ ਕੰਮ ਚੱਲਿਆ, ਉਹਦੇ ਨਾਲ ਮੈਂ ਲੱਕੜ ਵੱਢਦਾ ਸੀ ਤੇ ਵੇਚ ਦਿੰਦਾ ਸੀ ਕੋਲੇ ਬਣਾ ਕੇ। ਉਹ ਹੈਰਾਨ ਹੋ ਗਿਆ ਰਾਜਾ, ਕਹਿੰਦਾ ਉਹ ਭੋਲਿਆ, ਵਾਕਈ ਕਹਿੰਦਾ ਕਿਸੇ ਦੀ ਤਕਦੀਰ ਨੂੰ ਕੋਈ ਬਦਲ ਨਹੀਂ ਸਕਦਾ, ਤੇਰੀ ਤਾਂ ਕਿਸਮਤ ਹੀ ਮਾੜੀ ਹੈ। ਉਹ ਆਪਣੇ ਇੱਕ ਸੈਨਿਕ ਨੂੰ ਕਹਿੰਦਾ ਵੀ ਮਾੜੀ ਮੋਟੀ ਲੱਕੜ ਵੀ ਨਹੀਂ ਬਚੀ, ਪੁੱਛ ਇਹਨੂੰ। ਜਦੋਂ ਵੇਖਿਆ ਤੇ ਕੁਹਾੜੀ ਵਿੱਚ ਬਾਂਹ ਪਾਇਆ ਸੀ। ਕਹਿੰਦਾ ਜੀ ਆਹੀ ਲਈ ਬੈਠਾ, ਇਹ ਕੁਹਾੜੀ 'ਚ ਜ਼ਰੂਰ ਹੈ ਬਾਂਹ ਇਹਦੇ। ਕਹਿੰਦੇ ਜਾ ਇਹਨੂੰ ਵੇਚ ਕੇ ਆਓ ਬਾਜ਼ਾਰ ਵਿੱਚ। ਜਦੋਂ ਬਾਜ਼ਾਰ ਵਿੱਚ ਵੇਚਣ ਗਏ ਤੇ ਉਸ ਸਮੇਂ ਦਾ ਕਹਿੰਦੇ ਕਾਫੀ ਮਾਇਆ ਮਿਲੀ ਉਹਨੂੰ। ਇਤਿਹਾਸ ਦੱਸਦਾ ਵੀ 1000 ਰੁਪਏ ਤੱਕ ਉਹਨੂੰ ਦਿੱਤੇ। ਹੈਰਾਨ ਰਹਿ ਗਿਆ, ਥੋੜੀ ਜੀ ਲੱਕੜ ਦੇ।
ਇਹ ਕੀ ਆ? ਉਹ ਕਹਿੰਦੇ, ਭੋਲਿਆ, ਇਹ ਚੰਦਨ ਦੀਆਂ ਲੱਕੜਾਂ ਸੀ, ਬਹੁਤ ਮਹਿੰਗੀਆਂ ਵਿਕਦੀਆਂ ਸੀ ਤੇ ਤੂੰ ਤਾਂ ਕੋਲੇ ਬਣਾ ਛੱਡੇ ਆ। ਮੱਥਾ ਫੜ ਕੇ ਬਹਿ ਗਿਆ, ਮੈਂ ਅਰਬਾਂ ਖਰਬਾਂ ਦੀ ਬਰਬਾਦੀ ਕਰ ਬੈਠਾ, ਮੈਂ ਤੇ ਬਹੁਤ ਪੈਸਾ ਕਮਾ ਲੈਣਾ ਸੀ, ਪਰ ਮੈਨੂੰ ਤਾਂ ਪਰਖ ਹੀ ਨਹੀਂ ਆਈ। ਗੱਲ ਅਸਲ ਬਾਗ ਦੀ ਨਹੀਂ ਆ, ਗੱਲ ਸਾਡੀ ਹੈ ਪਿਆਰੇ। Raja ਕੌਣ ਹੈ? Guru ਨਾਨਕ। ਆਖੋ ਸਤਨਾਮ। Raja ਕੌਣ ਹੈ? ਮਾਲਕ ਪਰਮਾਤਮਾ। ਤੇ ਸਰੀਰ ਕੀ ਹੈ? ਚੰਦਨ ਦਾ ਬਾਗ। ਤੇ ਸਵਾਸ ਕੀ ਹੈ? ਚੰਦਨ ਦੀਆਂ ਲੱਕੜਾਂ। ਤੇ ਆਪਾਂ ਸਮਝਦੇ ਹੋਵਾਂਗੇ ਵੀ ਉਹ ਲੱਕੜਹਾਰਾ ਮੂਰਖ ਹੀ ਹੈ ਤੇ ਆਪਾਂ ਕੀ ਹਾਂ? ਆਖੋ ਸਤਨਾਮ। ਆਪਾਂ ਕਿਹੜਾ ਸਵਾਸ ਸਵਾਸ ਸਾਂਭਿਆ ਹੋਇਆ ਫਿਰ? ਸਾਸ ਸਾਸ ਸਿਮਰੋ ਗੋਬਿੰਦ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਕਈ ਮੈਸੇਜ ਕਰਦੇ ਆ ਨਾ ਬਾਹਰੋਂ, ਮੈਨੂੰ ਮੈਸੇਜ ਕੀਤਾ ਕਿਸੇ ਨੇ USA ਤੋਂ, ਕਹਿੰਦੇ ਜੀ ਸੁਖਮਨੀ Sahib ਦੇ ਪਾਠ ਕਿਹੜੇ ਟਾਈਮ ਕਰੀਏ, ਕਿਹੜੇ ਟਾਈਮ ਪਾਠ ਕਰੀਏ? ਮੈਂ ਕਿਹਾ ਜਦੋਂ ਸਮਾਂ ਲੱਗਦਾ ਹੈ ਤੁਸੀਂ ਪਾਠ ਕਰੋ, ਦੱਸਿਆ ਹੋਇਆ ਕਥਾ ਵਿੱਚ ਵੀ। ਆਪਣੀ ਕਿਰਤ ਨੂੰ ਹੀ ਬੰਦਗੀ ਬਣਾ ਸਕਦਾ ਹੈ ਜਿਹੜਾ ਕੰਮ ਕਰਦਾ ਹੈ। ਕੋਈ ਬੈਂਕ ਵਿੱਚ ਬੰਦਾ ਕੈਸ਼ ਗਿਣਦਾ ਸੀ, ਉਹ ਕਹਿੰਦਾ ਜੀ ਮੈਂ ਸਾਰਾ ਦਿਨ ਥੱਕ ਜਾਂਦਾ ਪੈਸੇ ਗਿਣਦਾ ਗਿਣਦਾ, ਮੈਂ ਕੀ ਕਰਾਂ, ਮੇਰਾ ਦਿਮਾਗ ਅਪਸੈਟ ਹੋ ਜਾਂਦਾ। ਮੈਂ ਉਹ Guru ਦੇ ਪਿਆਰੇ ਕੋਈ ਕਹਿੰਦੇ ਇਦਾਂ ਕਰਿਆ ਕਰ, ਨਾਲ ਨਾਲ ਇੱਕ ਵਾਰੀ Waheguru ਕਹਿ ਦਿਆ ਕਰ। ਆਖੋ ਸਤਨਾਮ। ਜਿੰਨੇ ਪੈਸੇ ਸ਼ਾਮ ਤੱਕ ਗਿਣੇਗਾ ਓਨਾ ਤੂੰ ਨਾਮ ਜਪ ਲਏਗਾ ਜਿੰਨਾ ਕਿਸੇ ਨੇ ਜਪ ਹੀ ਨਹੀਂ। ਆਖੋ ਸਤਨਾਮ। ਜਿਹੜਾ ਕੰਮ ਕਰਦੇ ਆ ਉਸ ਕੰਮ ਦੇ ਨਾਲ ਹੀ Waheguru. ਗੱਡੀ 'ਚ ਤੁਰਿਆ ਜਾਂਦਾ ਤੇ Waheguru. ਸਵੇਰੇ ਝਾੜੂ ਲਾਉਂਦੇ ਹਾਂ, ਹਰ ਝਾੜੂ ਵਾਰੀ-ਵਾਰੀ ਲਾਉਂਦੇ ਹਾਂ ਨਾ ਝਾੜੂ, ਝਾੜੂ ਦੀ ਆਵਾਜ਼ ਆਉਂਦੀ ਹੈ, ਬਸ ਝਾੜੂ ਦੀ ਆਵਾਜ਼ ਦੇ ਨਾਲ ਨਾਲ ਕਹੀ ਜਾਇਆ ਕਰ Waheguru Waheguru Waheguru. ਰੋਟੀ ਬਣਾਉਂਦੇ ਹਾਂ Waheguru Waheguru, ਖੇਤ ਵਿੱਚ ਕੰਮ ਕਰਦੇ ਹਾਂ ਕਿਤੇ Waheguru, ਦੁਕਾਨ ਵਿੱਚ ਬੈਠਾ ਤਾਂ Waheguru Waheguru ਕਹਿ ਦਿਆ ਕਰ, ਤਾਂ ਤੇਰਾ ਕੰਮ ਹੀ ਤੇਰੀ ਭਗਤੀ ਬਣ ਜਾਏਗੀ। ਆਖੋ ਸਤਨਾਮ।
ਕੰਮ ਹੀ ਤੇਰੀ ਭਗਤੀ ਬਣ ਜਾਏਗੀ, ਨਹੀਂ ਤੇ ਸਵਾਸ ਇਹਦੇ ਵੀ ਕੋਲੇ ਬਣਦੇ ਜਾ ਰਹੇ ਆ। ਜੀਵਨ ਨੂੰ ਰਾਖ ਬਣਾ ਦਿੱਤਾ, ਆਪਾਂ ਵੀ ਬਾਗ ਉਜਾੜ ਰਹੇ ਹਾਂ। ਇੱਕ ਦਿਨ ਫਿਰ ਉਸ ਲੱਕੜਹਾਰੇ ਵਾਂਗੂ ਮੱਥਾ ਫੜ ਕੇ ਬੈਠਣਾ ਪਏਗਾ, ਉਹ ਮਨਾ ਬੇਅਰਥ ਹੀ ਜੀਵਨ ਜਿਉਂ ਕੇ ਜਾ ਰਿਹਾ। ਆਖੋ ਸਤਨਾਮ। ਅਸੀਂ ਬੜੇ ਭੁੱਲਣਹਾਰ ਹਾਂ। ਅੱਜ ਦਾ ਜਿਹੜਾ ਸ਼ਬਦ ਪੜ੍ਹਨਾ ਹੈ, ਅਸੀਂ ਖੱਤੇ ਬਹੁਤ ਕਮਾਵੰਦੇ, ਅੰਤ ਨਾ ਪਾਰਾਵਾਰ। ਅਸੀਂ ਜੀਵ ਬਹੁਤ ਭੁੱਲਾਂ ਕਰਦੇ ਰਹਿੰਦੇ ਹਾਂ, ਸਾਡੀਆਂ ਭੁੱਲਾਂ ਦਾ ਵੀ ਅੰਤ ਨਹੀਂ ਪੈ ਸਕਦਾ। ਅਸੀਂ ਵੀ ਇੰਨੀਆਂ ਭੁੱਲਾਂ ਕਰਦੇ ਹਾਂ ਕਿ ਉਹਨਾਂ ਦਾ ਵੀ ਉਰਲਾ ਪਰਲਾ ਬੰਨਾ ਨਹੀਂ ਹੈ। ਅੰਤ ਨਾ ਪਾਰਾਵਾਰ, ਭਾਵ ਉਰਲਾ ਪਰਲਾ ਬੰਨਾ ਸਾਡੀਆਂ ਭੁੱਲਾਂ ਦਾ ਨਹੀਂ ਹੈ। ਅਸੀਂ ਤੇ ਮਾਲਕਾ ਇੰਨੀਆਂ ਭੁੱਲਾਂ ਕਰਦੇ ਹਾਂ। ਅਸੀਂ ਖੱਤੇ ਬਹੁਤ ਕਮਾਵੰਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਹੋ, ਹਉ ਪਾਪੀ ਵਡ ਗੁਨਾਹਗਾਰ। ਛੋਟੇ ਪਾਪੀ ਨਹੀਂ, ਅਸੀਂ ਤੇ ਵੱਡੇ ਪਾਪੀ ਹਾਂ। ਆਖੋ ਸਤਨਾਮ। ਹਰ ਕਿਰਪਾ ਕਰਕੇ ਬਖਸ਼ ਲਹੋ, ਹਉ ਪਾਪੀ ਵਡ, ਭਾਵ ਵੱਡੇ ਗੁਨਾਹਗਾਰ। ਮਿਹਰ ਕਰ ਆਪ ਹੀ ਬਖਸ਼ ਲੈ, ਅਸੀਂ ਪਾਪੀ ਹਾਂ, ਅਸੀਂ ਤੇ ਬਹੁਤ ਵੱਡੇ ਗੁਨਾਹਗਾਰ ਹਾਂ। ਹਰ ਜੀਉ ਲੇਖੈ ਵਾਰ ਨਾ ਆਵਈ, ਤੂੰ ਬਖਸ਼ ਮਿਲਾਵਣ ਹਾਰ। ਮੇਰੇ ਕੀਤੇ ਕਰਮਾਂ ਦੇ ਲੇਖੇ ਦੇ ਰਾਹੀਂ ਬਖਸ਼ਿਸ਼ ਹਾਸਲ ਕਰਨ ਦੀ ਮੇਰੀ ਵਾਰੀ ਹੀ ਨਹੀਂ ਆ ਸਕਦੀ। ਤੂੰ ਮੇਰੀਆਂ ਭੁੱਲਾਂ ਬਖਸ਼ ਕੇ ਮੈਨੂੰ ਆਪਣੇ ਚਰਨਾਂ ਵਿੱਚ ਮਿਲਾਉਣ ਦੀ ਸਮਰੱਥਾ ਰੱਖਦਾ ਹੈ। ਆਖੋ ਸਤਨਾਮ। ਭਰੋਸਾ ਜੇ ਪਿਆਰਿਓ, ਸਮਰੱਥ Guru ਹੈ, ਡਰਨ ਦੀ ਲੋੜ ਨਹੀਂ। ਜੇ ਤੈਨੂੰ ਭਰੋਸਾ ਹੈ ਨਾ, ਤਾਂ ਅੱਜ ਤੋਂ ਹੀ ਚਿੰਤਾ ਛੱਡ ਦੇ। ਆਖੋ ਸਤਨਾਮ। ਕਿ ਚਿੰਤਾ ਕਰਨੀ ਕੋਈ ਨਹੀਂ, ਉਹ ਆਪੇ ਗੱਡੀ ਚਲਾਏਗਾ ਜਿਹਨੇ ਜੀਵਨ ਦਿੱਤਾ ਹੈ। ਜਿਵੇਂ ਉਹ ਚਲਾਉਂਦਾ ਹੈ ਠੀਕ ਹੈ ਬਸ। ਦੁੱਖਾਂ ਵਿੱਚ Guru ਗੋਬਿੰਦ Singh ਮਹਾਰਾਜ ਨੇ ਸਾਨੂੰ ਦੁੱਖਾਂ ਵਿੱਚ ਵੀ ਹੱਸਣਾ ਸਿਖਾਇਆ ਹੈ, ਪਰ ਅਸੀਂ ਦੁੱਖਾਂ 'ਚ ਰੋ ਰਹੇ ਹਾਂ। ਦੁੱਖਾਂ ਵਿੱਚ ਹੱਸਣਾ ਸਿਖਾਇਆ Guru ਗੋਬਿੰਦ Singh ਮਹਾਰਾਜ ਸੱਚੇ ਪਾਤਸ਼ਾਹ ਨੇ। ਆਪਣਾ ਪਰਿਵਾਰ ਵਾਰ ਕੇ, ਆਪਣਾ ਸਰਬੰਸ ਵਾਰ ਕੇ। ਗੁਰ ਤੁਠੈ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕੱਟ ਵਿਕਾਰ। ਜਿਸ ਉੱਤੇ ਮਾਲਕ ਦੀ ਮਿਹਰ ਹੋਈ, ਉਹਦੇ ਅੰਦਰੋਂ ਸਾਰੇ ਪਾਪ ਵਿਕਾਰ ਕੱਟ ਕੇ ਸਤਿਗੁਰੂ ਜੀ ਦਇਆਵਾਨ ਹੋਏ ਤੇ Guru ਨੇ ਉਹਨੂੰ ਹਰੀ ਪ੍ਰਭੂ ਵਿੱਚ ਮਿਲਾ ਦਿੱਤਾ।
ਜਿਨ੍ਹਾਂ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਜਿਨ੍ਹਾਂ ਮਨੁੱਖਾਂ ਨੇ Bhai ਪਰਮਾਤਮਾ ਦਾ ਨਾਮ ਸਿਮਰਿਆ, ਉਹਨਾਂ ਨੂੰ ਲੋਕ ਤੇ ਪਰਲੋਕ ਵਿੱਚ ਇੱਜ਼ਤ ਮਿਲਦੀ ਆ। ਆਖੋ ਸਤਨਾਮ। ਉਹ ਪਤ ਰੱਖਣ ਵਾਲਾ ਹੈ ਪਰਮਾਤਮਾ। ਭਰੋਸਾ ਰੱਖ, ਤੇਰੀ ਪਤ ਰੱਖੇਗਾ, ਉਹ ਤੇਰੀ ਕਦੇ ਵੀ ਬਦਨਾਮੀ ਨਹੀਂ ਹੋਣ ਦੇਗਾ। ਤੂੰ ਡਰਦਾ ਹੈ ਨਾ ਦਿਨ ਰਾਤ, ਐਦਾਂ ਨਾ ਹੋ ਜੇ ਕਿਤੇ, ਆਹ ਨਾ ਹੋ ਜੇ, ਉਹ ਕੁਛ ਵੀ ਨਹੀਂ ਹੋਣ ਦੇਗਾ। ਉਹਦਾ ਪਹਿਰਾ ਲਾ ਦੇ, ਮਾਲਕਾ ਤੇਰੇ ਆ, ਚੰਗੇ ਆ ਮਾੜੇ ਆ ਤੇਰੇ ਆ, ਬਖਸ਼ ਲੈ। ਜਿਨ੍ਹਾਂ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਉਹਨਾਂ ਦੀ ਜੈ ਜੈਕਾਰ ਹੁੰਦੀ ਆ, ਕੋਈ ਨਹੀਂ ਰੋਕ ਸਕਦਾ ਉਹਨਾਂ ਦੀ ਜੈ ਜੈਕਾਰ ਹੋਣ ਕੰਨੀ। ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਭੈ ਭਾਏ। ਅਨੇਕਾਂ ਜਨਮਾਂ ਵਿੱਚ ਪਰਮਾਤਮਾ ਨਾਲੋਂ ਮੁੜ ਮੁੜ ਵਿਛੜ ਕੇ ਜਿਹੜੇ ਮਨੁੱਖ ਆਖਰ Guru ਦੇ ਡਰ ਅਦਬ ਵਿੱਚ, Guru ਦੇ ਪ੍ਰੇਮ ਵਿੱਚ ਟਿਕ ਜਾਂਦੇ ਹਨ। ਜਨਮ ਮਰਨ ਨਿਹਚਲ ਭਏ, Gurmukh ਨਾਮ ਧਿਆਏ। ਉਹ Guru ਦੇ ਰਾਹੀਂ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਜਨਮ ਮਰਨ ਦੇ ਗੇੜ ਵੱਲੋਂ ਅਡੋਲ ਹੋ ਜਾਂਦੇ ਆ। ਡੋਲਣ ਦੀ ਲੋੜ ਨਹੀਂ ਹੈ। ਜਨਮ ਮਰਨ ਨਿਹਚਲ ਭਏ, Gurmukh ਨਾਮ ਧਿਆਏ। ਉਹ ਜਨਮ ਮਰਨ ਦੇ ਚੱਕਰ ਤੋਂ ਹੀ ਅਡੋਲ ਹੋ ਗਏ, ਕੋਈ ਚਿੰਤਾ ਨਹੀਂ ਹੈ। ਗੁਰ ਸਾਧੂ ਸੰਗਤ ਮਿਲੈ, ਹੀਰੇ ਰਤਨ ਲਭੰਨ। ਜਿਨ੍ਹਾਂ ਮਨੁੱਖਾਂ ਨੂੰ ਸਾਧੂ ਰੂਪ Guru ਦੀ ਸੰਗਤ ਹਾਸਲ ਹੋ ਗਈ ਨਾ, ਜਿੱਥੇ ਆਪ ਜੀ ਬੈਠੇ ਹੋ, ਆਖੋ ਸਤਨਾਮ। ਇਹ ਸਾਧੂ Guru ਦੀ ਸੰਗਤ ਹੈ, ਇਹ ਜਿਨ੍ਹਾਂ ਨੂੰ ਪ੍ਰਾਪਤ ਹੋ ਜਾਂਦੀ ਹੈ, ਜਿਹੜੇ ਉੱਦਮ ਕਰਦੇ ਅੰਮ੍ਰਿਤ ਵੇਲੇ। ਮੈਂ ਕਹਿੰਦਾ ਵੀ ਇੱਕ ਦਾਤ ਝੋਲੀ 'ਚ ਪਵਾ ਲਓ, ਸਾਰੀਆਂ ਵਿੱਚ ਹੀ ਆ ਜਾਣਗੀਆਂ। ਉਹ ਹੈ ਅੰਮ੍ਰਿਤ ਵੇਲਾ। ਆਖੋ ਸਤਨਾਮ। ਜਦੋਂ ਬੰਦਾ ਕਹਿੰਦਾ ਉੱਠਿਆ ਨਹੀਂ ਜਾਂਦਾ, ਇਹ ਤੜਕੇ ਉਠਾਉਣ ਲੱਗ ਜਾਂਦੇ ਆ। ਅੰਮ੍ਰਿਤ ਵੇਲੇ ਦੀ ਤਾਕਤ ਦਾ ਤੈਨੂੰ ਪਤਾ ਨਹੀਂ ਹੈ ਕਿ ਅੰਮ੍ਰਿਤ ਵੇਲੇ ਦੀ ਤਾਕਤ ਕਿੰਨੀ ਵੱਡੀ ਹੈ, ਅੰਮ੍ਰਿਤ ਵੇਲੇ ਉੱਠਣ ਦੀ। ਗੁਰ ਸਾਧੂ ਸੰਗਤ ਮਿਲੈ, ਹੀਰੇ ਰਤਨ ਲਭੰਨ। ਸਾਧੂ Guru ਦੀ ਸੰਗਤ ਹਾਸਲ ਕਰਕੇ ਉਹ ਉਸ ਸੰਗਤ ਵਿੱਚੋਂ ਪਰਮਾਤਮਾ ਦੇ ਕੀਮਤੀ ਹੀਰੇ ਲਾਲਾਂ ਵਰਗੇ ਆਤਮਿਕ ਗੁਣ ਲੱਭ ਲੈਂਦੇ ਹਨ। ਆਖੋ ਸਤਨਾਮ। ਆਤਮਿਕ ਗੁਣ। ਨਾਨਕ ਲਾਲ ਅਮੋਲਕਾ Gurmukh ਖੋਜ ਲਹੰਨ। ਪਰਮਾਤਮਾ ਦਾ ਅਤ ਕੀਮਤੀ ਨਾਮ ਹੀਰਾ Guru ਦੇ ਸਨਮੁਖ ਰਹਿਣ ਵਾਲੇ ਮਨੁੱਖ ਸੰਗਤ ਵਿੱਚੋਂ ਖੋਜ ਕੇ ਹਾਸਲ ਕਰ ਲੈਂਦੇ ਹਨ। ਇਹ Guru ਤੋਂ ਦੂਰ ਜਾ ਕੇ ਸੁੱਖ ਲੱਭਦਾ ਹੈ? ਨਹੀਂ।
ਜੋ ਸੁਖ ਕੋ ਚਾਹੈ ਸਦਾ, ਸੁਖ ਕਿੱਥੇ ਆ? ਸ਼ਰਨ ਰਾਮ Ki ਲੇਹ। ਇਹ ਉੱਥੇ ਜਾ ਜਾਏ ਤਾਂ ਉੱਥੇ ਜਾ ਕੇ ਕੰਮ ਕਰਦਾ ਜਿੱਥੇ ਕੋਹਾਂ ਤੇ ਗੁਰਦੁਆਰਾ ਤੇ ਆਉਂਦਾ ਹੈ। ਆਖੋ ਸਤਨਾਮ। ਕਹਿੰਦਾ ਸੁੱਖ ਫੇਰ ਵੀ ਨਹੀਂ ਮਿਲਦਾ ਮੈਨੂੰ। ਸੁੱਖ ਮਿਲੂ ਕਿੱਥੋਂ? ਤੂੰ ਤਾਂ Guru ਤੋਂ ਦੂਰ ਜਾਣਾ ਮਾਇਆ ਦੇ ਲਾਲਚ ਵਿੱਚ ਆ ਕੇ। ਮਨਮੁਖ ਨਾਮ ਨਾ ਚੇਤਿਓ, ਧਿਗ ਜੀਵਨ ਧਿਗ ਵਾਸ। ਪਰ ਚੇਤੇ ਰੱਖ ਵੀ ਦੁੱਖ ਤਾਂ ਫਿਰ ਮਿਲਣਗੇ ਹੀ ਮਿਲਣਗੇ। ਮਨਮੁਖ ਨਾਮ ਨਾ ਚੇਤਿਓ, ਧਿਗ ਜੀਵਨ ਧਿਗ ਵਾਸ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖਾਂ ਨੇ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ। ਮਨ ਦੇ ਪਿੱਛੇ, ਕਿਉਂਕਿ ਮਨ ਤਾਂ ਸਿਮਰਨ ਦਿੰਦੇ ਹੀ ਨਹੀਂ। ਮਨ ਗਿਆਨੀ ਕਹਾਉਂਦਾ ਹੈ, ਮਨ ਬੁੱਧੀ ਵਾਲਾ ਕਹਾਉਂਦਾ ਹੈ। ਮਨ ਕਹਿੰਦਾ ਮੇਰੇ ਜਿੰਨੀ ਅਕਲ ਹੈ ਹੀ ਨਹੀਂ ਕਿਸੇ ਨੂੰ, ਮੈਂ ਥੋੜ੍ਹੀ ਆਖੇ ਲੱਗਣਾ ਕਿਸੇ ਦੇ, ਜਿੰਨਾ ਮੈਨੂੰ ਪਤਾ ਓਨਾ ਕਿਸੇ ਨੂੰ ਨਹੀਂ ਪਤਾ। ਮਨਮੁਖ ਨਾਮ ਨਾ ਚੇਤਿਓ, ਧਿਗ ਜੀਵਨ ਧਿਗ ਵਾਸ। ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖਾਂ ਨੇ ਪਰਮਾਤਮਾ ਦਾ ਨਾਮ ਨਹੀਂ ਸਿਮਰ ਸਕਦੇ। ਕੌਣ ਸਿਮਰ ਸਕਦੇ ਆ? ਜਿਹੜੇ Guru ਪਿੱਛੇ ਲੱਗਦੇ ਆ। ਆਖੋ ਸਤਨਾਮ। ਉਹਨਾਂ ਦਾ ਜਗਤ ਵਸੇਬਾ, ਉਹਨਾਂ ਦਾ ਜੱਗ ਵਿੱਚ ਵਸਣਾ ਫਿਟਕਾਰ ਯੋਗ ਹੈ। ਮਹਾਰਾਜ ਕਹਿੰਦੇ ਆ ਧਿਗ ਜੀਵਨ ਧਿਗ ਵਾਸ। ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣਤਾਸ। ਕਿਹਾ ਨਾ ਦਾਤ, ਇੱਕ ਪਾਣੀ ਬੰਦ ਕਰ ਦੇ ਪਰਮਾਤਮਾ, ਦੁਨੀਆ ਮਰ ਜਾਏਗੀ। ਆਖੋ ਸਤਨਾਮ। ਕਿੱਡੀ ਵੱਡੀ ਦਾਤ ਹੈ ਜਲ ਦੀ, ਪਾਣੀ ਦੀ, ਹਵਾ ਦੀ, ਆਕਸੀਜਨ। ਉਹ ਲਾਉਂਦੇ ਆ ਨਾ ਸਿਲੰਡਰ ਜਾ, ਉਹ ਜਦੋਂ ਲੱਗਦਾ ਉਹਦਾ ਰੇਟ ਪੁੱਛ ਕੇ ਵੇਖਿਆ ਕਰੋ। ਤੇ ਮਹਾਰਾਜ ਨੇ ਮੰਗਿਆ ਕੁਛ? ਇਹ ਕਹਿੰਦਾ ਮੈਂ ਉਹ ਉੱਠ ਕੇ ਉਹਦੀ ਹਜ਼ੂਰੀ 'ਚ ਵੀ ਨਹੀਂ ਜਾ ਸਕਦਾ ਜਿਹੜਾ ਮੈਨੂੰ ਹਵਾ ਦੇ ਰਿਹਾ, ਜਿਹੜਾ ਮੈਨੂੰ ਪਾਣੀ ਦੇ ਰਿਹਾ। ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣਤਾਸ। ਉਹ ਗੁਣਾਂ ਦਾ ਖਜ਼ਾਨਾ ਪਰਮਾਤਮਾ, ਜਿਹਨੇ ਸਾਰਾ ਕੁਛ ਖਾਣ ਨੂੰ ਦਿੱਤਾ। ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ। ਜੀਉ ਪਾਏ ਪਿੰਡ ਜਿਨ ਸਾਜਿਆ, ਜਿਹਨੇ ਸਰੀਰ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ Ki ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣਤਾਸ। ਇਹ ਮਨ ਸ਼ਬਦ ਨਾ ਭੇਦਿਓ ਕਿਉ ਹੋਵੈ ਘਰ ਵਾਸ। ਉਹਨਾਂ ਦਾ ਇਹ ਮਨ ਕਦੇ Guru ਦੇ ਸ਼ਬਦ ਵਿੱਚ ਨਹੀਂ ਜੁੜਦਾ, ਫਿਰ ਉਹਨਾਂ ਨੂੰ ਪ੍ਰਭੂ ਚਰਨਾਂ ਦਾ ਨਿਵਾਸ ਕਿਵੇਂ ਹਾਸਲ ਹੋ ਸਕਦਾ ਭਾਈ? ਨਹੀਂ ਹੁੰਦਾ।
ਮਨਮੁਖੀਆਂ ਦੁਹਾਗਣੀ ਆਵਣ ਜਾਣ ਮੁਈ ਆਸ। ਆਪਣੇ ਮਨ ਦੇ ਪਿੱਛੇ ਤੁਰਨ ਵਾਲੀਆਂ ਜੀਵ ਇਸਤਰੀਆਂ ਬਦਨਸੀਬ ਰਹਿੰਦੀਆਂ ਨੇ। ਉਹ ਜਨਮ ਮਰਨ ਦੇ ਗੇੜ ਵਿੱਚ ਪਈਆਂ ਰਹਿੰਦੀਆਂ, ਉਹ ਸਦਾ ਆਤਮਿਕ ਮੌਤੇ ਮਰੀਆਂ ਰਹਿੰਦੀਆਂ ਹਨ। ਤੇ ਸੁਹਾਗ ਕੌਣ ਹੈ, ਸੁਹਾਗਣ ਕੌਣ ਹੈ? Gurmukh. Gurmukh ਨਾਮ ਸੁਹਾਗ ਹੈ, ਮਸਤਕ ਮਣੀ ਲਿਖਿਆਸ। ਜਿਹੜੀਆਂ ਜੀਵ ਇਸਤਰੀਆਂ, ਭਾਵ ਜਿਹੜੇ ਜੀਵ Guru ਦੇ ਸਨਮੁਖ ਹਨ, ਉਹਨਾਂ ਦੇ ਹਿਰਦੇ ਵਿੱਚ ਵਸਦਾ ਹਰੀ ਨਾਮ ਉਹਨਾਂ ਦੇ ਸਿਰ ਉੱਤੇ ਸੁਹਾਗ ਹੈ, ਉਹਨਾਂ ਦੇ ਮੱਥੇ ਉੱਤੇ ਮਣੀ ਹੈ, ਮਸਤਕ ਉੱਤੇ ਟਿੱਕਾ ਲੱਗਿਆ ਹੋਇਆ ਹੈ। ਹਰ ਹਰ ਨਾਮ ਉਰ ਧਾਰਿਆ, ਹਰ ਹਿਰਦੈ ਕਮਲ ਪ੍ਰਗਾਸ। Guru ਦੇ ਸਨਮੁਖ ਰਹਿਣ ਵਾਲਿਆਂ ਨੇ ਪਰਮਾਤਮਾ ਦਾ ਨਾਮ ਸਦਾ ਆਪਣੇ ਹਿਰਦੇ ਵਿੱਚ ਵਸਾਇਆ ਹੁੰਦਾ ਹੈ ਤੇ ਉਹਨਾਂ ਦੇ ਹਿਰਦੇ ਦਾ ਕੌਲ ਫੁੱਲ ਹਮੇਸ਼ਾ ਖਿੜਿਆ ਰਹਿੰਦਾ ਹੈ, ਉਹਨਾਂ ਨੂੰ ਕੋਈ ਉਦਾਸ ਨਹੀਂ ਕਰ ਸਕਦਾ ਕਦੇ। ਸਤਿਗੁਰ ਸੇਵਨ ਆਪਣਾ ਹਉ ਸਦ ਬਲਿਹਾਰੀ ਤਾਸ। ਉਹ ਇਦਾਂ ਹੀ ਲੱਗੀ ਜਾਂਦਾ ਵੀ ਪਤਾ ਨਹੀਂ ਕੀ ਕੁਛ ਹੈ ਇਹਨਾਂ ਕੋਲ। Guru ਨਾਨਕ ਦੇਵ ਜੀ ਕੋਲੇ ਕੀ ਸੀ ਜਦੋਂ ਸੱਜਣ ਠੱਗ ਨੂੰ ਲੱਗਿਆ ਵੀ ਅੱਜ ਆਏ ਆ ਅਸਲੀ ਪੈਸੇ ਵਾਲੇ ਤਾਂ। Guru ਨਾਨਕ ਦੇਵ ਜੀ ਪੈਸਾ ਰੱਖਦੇ ਨਹੀਂ ਸੀ ਕੋਲੇ। ਇੱਕ ਰਬਾਬ ਸੀ ਮਰਦਾਨੇ ਕੋਲੇ ਤੇ ਇੱਕ Guru ਨਾਨਕ ਦੇਵ ਮਹਾਰਾਜ ਜੀ ਸਨ। ਪਰ ਸੱਜਣ ਠੱਗ ਨੂੰ ਲੱਗਿਆ ਇਹਨਾਂ ਵਰਗਾ ਅਮੀਰ ਹੀ ਕੋਈ ਨਹੀਂ। ਇਸ ਕਰਕੇ ਭੁਲੇਖੇ ਪਈ ਜਾਂਦੇ ਵੀ ਪਤਾ ਨਹੀਂ ਕੀ ਕੁਛ ਹੈ ਇਹਦੇ ਕੋਲੇ, ਹੋਵੇ ਕੁਛ ਵੀ ਨਾ ਭਾਵੇਂ। ਐਸੀ ਬਖਸ਼ਿਸ਼ ਹੈ, ਐਸੀ ਰਹਿਮਤ ਹੈ। ਨਾਨਕ ਤਿਨ ਮੁਖ ਊਜਲੇ ਜਿਨ ਅੰਤਰ ਨਾਮ ਪ੍ਰਗਾਸ। ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦਾ ਚਾਨਣ ਕਰੀ ਰੱਖਦਾ ਹੈ, ਉਹਨਾਂ ਦੇ ਮੁਖ ਲੋਕ ਅਤੇ ਪਰਲੋਕ ਵਿੱਚ ਰੌਸ਼ਨ ਹੋ ਜਾਂਦੇ ਹਨ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਪਾਂ ਨੂੰ ਸਾਰਿਆਂ ਨੂੰ ਸਮਝ ਆਉਂਦੀ ਹੈ। ਆਪਾਂ ਚਿੰਤਾ ਵਿੱਚ ਫਸ ਜਾਂਦੇ ਹਾਂ, ਆਪਾਂ ਸਾਰੀ ਫਿਕਰ ਵਿੱਚ ਫਸ ਜਾਂਦੇ ਹਾਂ, ਪਰ ਜਦੋਂ ਬਾਣੀ ਪੜ੍ਹਦੇ ਹਾਂ ਨਾ ਆਪਾਂ ਸਾਰੇ, ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਦੇ ਆ, ਰਹਿਮਤ ਕਰਦੇ ਆ। ਹੋਈਆਂ ਭੁੱਲਾਂ ਦੀ ਖਿਮਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।